ਹਾ ਜੀ ਸਤਿ ਸ੍ਰੀ ਅਕਾਲ ਜੀ ਅੱਜ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸੋ ਅੱਜ ਦੇ ਦਿਨ ਆਪਾਂ ਇੱਥੇ ਜਿਹੜਾ ਈ ਗ੍ਰਾਮੀਨ ਸਟੋਰ ਹੈ ਕਾਮਨ ਸਰਵਿਸ ਸੈਂਟਰ ਉਹਦੀ ਇਨੋਗ੍ਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਪਹਿਲਾ ਸਟੋਰ ਜਿਹੜਾ ਹੈਗਾ ਇਨੋਗ੍ਰੇਟ ਕੀਤਾ ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਿਜ਼ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ वो आप इस स्टोर तो मतलब नॉट जस्ट इन दिटी बट पिंड भी बैठ के इतों लै सकते हैं सो दिस इज बेसिकली टाइंग अप द कस्टमर विद कस्टमर एज वैल एज विलेज लैवल एंटरप्रीन्योर्स विद कंपनीज एंड डिस्ट्रीब्यूटर सो दिस वे इज दिस इज़ अ यूनीक कंसैप्ट बेस्ड अपॉन अदर ज्डिया जम कर रही सो दिस इज बेसिकली होम ग्रोन ऐप kind of space not just app but also a physical space jithe uh, services as well as products khide ja sakde hai so i really congratulate the department and uh, mr sunil for uh, this initiative thank you ji sushigal ji sarayanu sab ta pehla main media da dhanwad karda ki jehde sade coverage li te ponche tariwal dikhe so main sada specially thanks karda ki ohna ne apna kimti time kat ke ithe visit kita sade kol aaj assi tariwal jehda store hai ਅ ਗ੍ਰਾਮੀਨੀ ਸਟੋਰ ਉਹਦੀ ਓਪਨਿੰਗ ਅ ਅੱਜ ਕਰ ਰਹੇ ਆ ਸੋ ਇਹਦੇ ਵਿੱਚ ਜਿਹੜਾ ਸੁਨੰਦਰ ਜੀ ਨੂੰ ਮੈਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਤੇ ਦੀਪਕ ਜੀ ਨੂੰ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਐਂਡ ਸੁਨੀਲ ਜਿਹੜਾ ਸਾਡੇ ਜ਼ਿਲ੍ਹਾ ਮੈਨੇਜਰ ਇੱਥੇ ਗੁਰਦਾਸਪੁਰ ਵਿਖੇ ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਜਿਹੜੀ ਜਿੰਨੇ ਵੀ ਸਾਡੇ ਬ੍ਰਾਂਡ ਹੈਗੇ ਲੋਕਲ ਫੋਰ ਵੋਕਲ ਨੂੰ ਲੈ ਕੇ ਜਾਂ ਵੱਡੀਆਂ-ਵੱਡੀਆਂ ਜਿਹੜੀਆਂ ਕੰਪਨੀਆਂ ਸਨ ਜਿਵੇਂ ਮੈਂ ਗੱਲ ਕਰਾਂ ਟਾਟਾ ਕਰੋਮਾ ਕੈਨਸਟਾਰ ਕ੍ਰਮਪਟਨ ਸਿੰਫੋਨੀ ਸੋ ਇਹਨਾਂ ਸਾਰਿਆਂ ਦੇ ਜਿਹੜੇ ਪ੍ਰੋਡਕਟਸ ਆ ਉਹ ਈਜ਼ੀਲੀ ਇੱਥੇ ਜਿਹੜੇ ਸਹੀ ਰੇਟ ਸੇ ਮਾਰਕੀਟ ਤੋਂ ਅਵੇਲੇਬਲ ਰਹਿਣਗੇ ਤੇ ਸਿਟੀਜ਼ਨ ਸਾਡਾ ਇੰਟਰਸਟਿੰਗ ਕੀ ਰਹੇਗਾ ਜੀ ਇਹਨੂੰ ਤੁਸੀਂ ਡਿਜੀਟਲ ਪਲੇਟਫਾਰਮ ਦੇ ਥਰੂ ਸਾਡੀ ਆਨਲਾਈਨ ਐਪਲੀਕੇਸ਼ਨ ਤੋਂ ਵੀ ਲੈ ਸਕਦੇ ਹੋ ਪਲੱਸ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਂਚ ਕੇ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਉਹ ਲੈ ਸਕਦੇ ਹੋ ਜੀ ਐਡ ਦਾ ਸਪੋਟ ਹੀ ਪ੍ਰੋਡਕਟ ਖਰੀਦਿਆ ਜਾ ਸਕਦਾ ਜੀ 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 ਹਾਂ ਜੀ ਆਰਡਰ ਬਣਾਉਣਾ ਪਏਗਾ ਦੇਖੋ ਜੀ ਦੋਨੋਂ ਆਪਸ਼ਨਸ ਅਵੇਲੇਬਲ ਰਹਿਣ ਗਿਆ ਜੀ ਕਸਟਮਰ ਤੋਂ ਜੇ ਉਹਨਾਂ ਨੇ ਵੇਖ ਕੇ ਪ੍ਰੋਡਕਟ ਸਾਡੇ ਕੋਲ ਕਾਫੀ ਪ੍ਰੋਡਕਟਸ ਡ ਅਵੇਲੇਬਲ ਹੈਗੇ ਆ ਤੁਸੀਂ ਦੇਖ ਹੀ ਪਾਰੇ ਹੋ ਸਟੋਰ ਤੇ ਸੋ ਇਹਦੇ ਨਾਲ ਦੇ ਨਾਲ ਜੇ ਕਸਟਮਰ ਨੇ ਐਪਲੀਕੇਸ਼ਨ ਦੇ ਥਰੂ ਆਰਡਰ ਕਰਨਾ ਹੈ ਸੋ ਸਾਡੀ ਗ੍ਰਾਮੀਨੀ ਸਟੋਰ ਐਪਲੀਕੇਸ਼ਨ ਆ ਪਲੇ ਸਟੋਰ ਤੇ ਅਵੇਲੇਬਲ ਹੈ ਸੋ ਆਰਡਰ ਕਰ ਸਕਦੇ ਆ ਜੀ ਫਾਇਦਾ ਜੀ ਜਿਵੇਂ ਅ ਕਲਿਜ ਜੀ ਮੈਂ ਤੁਹਾਨੂੰ ਪ੍ਰੋਡਕਟਸ ਦਿਖਾ ਦੋਨਾ ਤਾਂ ਜਿਹੜਾ ਪ੍ਰੋਡਕਟ ਮਾਰਕੀਟ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ ਤੁਹਾਨੂੰ ਮਤਲਬ 30000 ਦਾ ਹੈ ਉਹ ਤੁਸੀਂ ਦੇਖੋਗੇ ਕਿ ਜਿਹੜੀ ਕੰਪਨੀ ਹੈ ਟਾਟਾ ਕਰੋਮਾ ਸੋ ਇਹਦੇ ਵਿੱਚ ਤੁਹਾਨੂੰ 5 ਤੋਂ 7000 ਜਿਹੜਾ ਮਾਰਜਿਨ ਆ ਉਹ ਤੁਹਾਨੂੰ ਲੱਗੇਗਾ ਐਂਡ ਪ੍ਰੋਡਕਟ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ ਸਰਕਾਰੀ ਤੌਰ ਤੇ ਕੰਟੇਨ ਕਹੇ ਦਿੱਤਾ ਜਾਂਦਾ ਹੈ ਤੇ ਉਹ ਗਲਤ ਨਹੀਂ ਤੁਸੀਂ ਬਹੁਤ ਵਧੀਆ ਆਪਣੇ ਆਪ ਐਡ-ਆਨ ਕਰਤਾ ਜੀ ਤੁਸੀਂ ਕਹਿ ਸਕਦੇ ਹੋ ਕਿ ਕੰਟੇਨ ਟਾਈਪ ਜਿਵੇਂ ਸੀਐਸਟੀ ਦੇ ਥਰੂ ਮੁਲਾਜ਼ਮਾਂ ਨੂੰ ਕੁਝ ਲੈਸ ਮਿਲ ਕੇ ਪ੍ਰੋਡਕਟ ਮਿਲ ਜਾਂਦਾ ਸੋ ਇਹਦੇ ਵਿੱਚ ਵੀ ਜਿਹੜਾ ਆਮ ਨਾਗਰਿਕਾ ਨੂੰ ਕਾਫੀ ਜਿਹੜਾ ਰਿਆਇਤ ਆ ਉਹ ਮਿਲੇਗੀ ਜੀ ਕਿੰਨੇ ਖੁੱਲੇ ਨੇ ਪੰਜਾਬ ਦੇ ਦੇਖੋ ਜੀ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ ਤੇ ਇਹ ਪੰਜਾਬ ਦੇ ਵਿੱਚ ਪਹਿਲਾ ਹੀ ਗ੍ਰਾਮੀਨ ਸਟੋਰ ਹੈ ਜਿਹਦੀ ਇਨਾਗੂਰੇਸ਼ਨ ਅੱਜ ਸਰਵਲੋ ਕੀਤੀ ਜਾ ਰਹੀ ਹੈ ਐਂਡ ਇਹਦੇ ਲਈ ਮੈਂ ਫੇਰ ਤੋਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਸੁਨੰਦਨ ਜੀ ਨੂੰ ਦੀਪਕ ਜੀ ਨੂੰ ਤੇ ਸੁਨੀਲ ਜੀ ਨੂੰ